ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਛੱਤ ਵਾਲੇ ਪੱਖੇ ਸਾਫ਼ ਕਰਨ ਦਾ ਬਹੁਤ ਹੀ ਸੌਖਾ ਜਿਹਾ ਤਰੀਕਾ ਲੈ ਕੇ ਆਏ ਹਾਂ। ਬਿਨਾਂ ਮੇਜ਼, ਬਿਨਾਂ ਕੁਰਸੀ ਤੋਂ ਤੇ ਬਿਨਾਂ ਪੌੜੀ ਤੋਂ ਅੱਜ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਛੱਤ ਵਾਲੇ ਪੱਖੇ ਸਾਫ਼ ਕਰਾਂਗੇ। ਜਿਵੇਂ ਕਿ ਹੁਣ ਤਿਉਹਾਰਾਂ ਦਾ ਟਾਈਮ ਆਉਣ ਵਾਲਾ ਹੈ ਤੇ ਆਪਾਂ ਨੂੰ ਸਫਾਈ ਵੀ ਕਰਨੀ ਹੁੰਦੀ ਹੈ ਤੇ ਨਾ ਹੀ ਆਪਣੀ ਕੋਈ ਮਦਦ ਕਰਨ ਵਾਲਾ ਹੁੰਦਾ, ਤਾਂ ਆਪਾਂ ਇਹ ਸੌਖੇ ਜਿਹੇ ਤਰੀਕੇ ਨਾਲ ਇਕੱਲੇ ਹੀ ਸਾਰੇ ਪੱਖੇ ਸਾਫ਼ ਕਰ ਸਕਦੇ ਹਾਂ ਬਿਨਾਂ ਕਿਸੇ ਦੀ ਮਦਦ ਤੋਂ। ਜਦੋਂ ਆਪਾਂ ਕੁਰਸੀ ਵਗੈਰਾ ਉੱਪਰ ਖੜ੍ਹ ਕੇ ਸਫਾਈ ਕਰਦੇ ਹਾਂ ਪੱਖਿਆਂ ਦੀ, ਤਾਂ ਆਪਾਂ ਨੂੰ ਡਿੱਗਣ ਦਾ ਵੀ ਖਤਰਾ ਹੁੰਦਾ। ਇਸ ਤਰੀਕੇ ਨਾਲ ਕੋਈ ਡਿੱਗਣ ਦਾ ਵੀ ਡਰ ਨਹੀਂ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੱਖਾ ਸਾਫ਼ ਕਰਨ ਦਾ ਨਵਾਂ ਤੇ ਸੌਖਾ ਜਿਹਾ ਤਰੀਕਾ ਲੈ ਕੇ ਆਏ ਹਾਂ। ਇਸ ਦੇ ਲਈ ਆਪਾਂ ਨੂੰ ਕੋਈ ਮੇਜ਼ ਦੀ, ਪੌੜੀ ਦੀ ਜਾਂ ਕੁਰਸੀ ਦੀ ਜ਼ਰੂਰਤ ਨਹੀਂ ਹੈ, ਨਾ ਹੀ ਆਪਾਂ ਨੂੰ ਕਿਸੇ ਹੋਰ ਦੀ ਮਦਦ ਦੀ ਜ਼ਰੂਰਤ ਹੈ। ਆਪਾਂ ਇਕੱਲੇ ਹੀ ਪੱਖਾ ਸਾਫ਼ ਕਰ ਸਕਦੇ ਹਾਂ ਇਸ ਤਰੀਕੇ ਦੇ ਨਾਲ। ਇਸ ਤਰੀਕੇ ਨਾਲ ਪੱਖਾ ਸਾਫ਼ ਕਰਨ ਦੇ ਲਈ ਆਪਾਂ ਕਰੰਟ ਵਗੈਰਾ ਦਾ ਜ਼ਿਆਦਾ ਧਿਆਨ ਰੱਖਾਂਗੇ ਤੇ ਪੱਖੇ ਦੀ ਆਪਾਂ ਜੋ ਬਿਜਲੀ ਹੋਏਗੀ ਓਨਾ ਟਾਈਮ ਉਸਨੂੰ ਜਾਂ ਤਾਂ ਕੱਟ ਦਿਆਂਗੇ ਤੇ ਜਾਂ ਫਿਰ ਆਪਾਂ ਜ਼ਿਆਦਾ ਧਿਆਨ ਰੱਖਦੇ ਹੋਏ ਇਸ ਨੂੰ ਸਾਫ਼ ਕਰਾਂਗੇ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਾਂ ਫਿਰ ਆਪਾਂ ਬਿਜਲੀ ਕੱਟ ਦੇਵਾਂਗੇ ਪੱਖੇ ਦੀ ਜਾਂ ਘਰ ਦੀ, ਫਿਰ ਪੱਖਾ ਸਾਫ਼ ਕਰਾਂਗੇ। ਇਸ ਦੇ ਲਈ ਆਪਾਂ ਇਸ ਚੀਜ਼ ਦਾ ਜ਼ਿਆਦਾ ਧਿਆਨ ਦੇਵਾਂਗੇ।
ਹੁਣ ਇੱਥੇ ਮੈਂ ਇੱਕ ਪੁਰਾਣਾ ਸ਼ਾਲ ਲਿਆ, ਜਾਂ ਆਪਾਂ ਕੋਈ ਸ਼ਾਲ ਲੈ ਲਾਂਗੇ, ਜਾਂ ਆਪਾਂ ਕੋਈ ਪੁਰਾਣਾ ਸ਼ਾਲ ਲੈ ਲਾਂਗੇ ਜਾਂ ਤੌਲੀਆ ਲੈ ਲਾਂਗੇ ਜੋ ਪਹਿਲਾਂ ਆਪਣਾ ਪੁਰਾਣਾ ਹੋਵੇ। ਤੇ ਇੱਥੇ ਆਪਾਂ ਇਸ ਤਰ੍ਹਾਂ ਦਾ, ਇੱਥੇ ਮੈਂ ਵਾਇਪਰ ਲਿਆ ਹੈਗਾ, ਆਪਾਂ ਕੋਈ ਵੀ ਹੋਰ ਚੀਜ਼ ਵੀ ਲੈ ਸਕਦੇ ਹਾਂ,
ਜਿਵੇਂ ਜਾਲੀ ਸਾਫ਼ ਕਰਨਾ,
ਜਿਵੇਂ ਜਾਲੀ ਸਾਫ਼ ਕਰਨ ਵਾਲਾ ਜਾਂ ਹੋਰ ਕੋਈ ਚੀਜ਼। ਤੇ ਵੈਸੇ ਇਹ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਸਫਾਈ ਕਰਨ ਦਾ, ਪੱਖੇ ਵੀ ਸਾਫ਼ ਹੋ ਜਾਣਗੇ। ਮੈਂ ਕੱਪੜੇ ਨੂੰ ਇਸ ਤਰ੍ਹਾਂ ਵਿਛਾ ਲਿਆ, ਆਪਾਂ ਇਹਨੂੰ ਫੋਰ ਫੋਲਡ ਕਰ ਲਾਂਗੇ ਇਸ ਤਰ੍ਹਾਂ, ਇੱਕ ਵਾਰ ਹੋਰ ਫੋਲਡ ਕਰ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਰੱਖ ਲਾਂਗੇ ਤੇ ਇਹਦੇ ਉੱਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਕਵਰ ਕਰ ਲਾਂਗੇ ਜਾਂ ਆਪਾਂ ਇਸ ਤਰ੍ਹਾਂ ਬੰਨ੍ਹ ਲਵਾਂਗੇ। ਜਾਂ ਇਸ ਤਰ੍ਹਾਂ ਵੀ ਆਪਾਂ ਬੰਨ੍ਹ ਸਕਦੇ ਹਾਂ ਇਹਦੇ ਬੰਬਲਾਂ ਨੂੰ, ਜਾਂ ਫਿਰ ਆਪਾਂ ਕੋਈ ਕੱਪੜਾ ਵੀ ਲੈ ਕੇ ਬੰਨ੍ਹ ਸਕਦੇ ਹਾਂ। ਆਪਾਂ ਇਹਦੇ ਬੰਬਲ ਵੱਟ ਸਕਦੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਧਰੋਂ ਕਰਕੇ ਇਸ ਤਰ੍ਹਾਂ ਨੀਚੇ ਕਰਕੇ।
ਇਸ ਤਰ੍ਹਾਂ ਦੇ ਸੌਫਟ ਜਿਹੇ ਕੱਪੜੇ ਦਾ ਇੱਕ ਫਾਇਦਾ ਹੋਰ ਵੀ ਹੈ, ਇਹਦੇ ਨਾਲ ਝਰੀਆਂ ਵੀ ਨਹੀਂ ਪੈਣਗੀਆਂ। ਖੁਰਦਰੇ ਕੱਪੜੇ ਨਾਲ ਖਰਾਬ ਹੋਣ ਦਾ ਵੀ ਖਤਰਾ ਰਹਿੰਦਾ। ਇਸ ਤਰ੍ਹਾਂ ਬੰਨ੍ਹ ਲਵਾਂਗੇ, ਇੱਥੋਂ ਵੀ ਬੰਨ੍ਹ ਲਾਂਗੇ, ਇਹ ਜਲਦੀ ਖੁੱਲੂਗਾ ਵੀ ਨਹੀਂ। ਇਸ ਤਰ੍ਹਾਂ ਇੱਥੋਂ ਵੀ ਬੰਨ੍ਹ ਲਾਂਗੇ। ਤੇ ਆਪਾਂ ਇਸ ਦੀ ਥਾਂ ਤੇ ਕੋਈ ਰੱਸੀ ਵਗੈਰਾ ਵੀ ਬੰਨ੍ਹ ਸਕਦੇ ਹਾਂ।
ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਬੰਨ੍ਹ ਕੇ ਤਿਆਰ ਕਰ ਲਿਆ।
ਇਸ ਤਰ੍ਹਾਂ ਆਪਾਂ ਬਹੁਤ ਸੌਖੇ ਜਿਹੇ ਤਰੀਕੇ ਨਾਲ ਪੱਖਾ ਸਾਫ਼ ਕਰ ਸਕਦੇ ਹਾਂ। ਪੱਖੇ ਉੱਪਰ ਵੀ ਝਰੀਆਂ ਨਹੀਂ ਪੈਣਗੀਆਂ ਤੇ ਪੱਖਾ ਚੰਗੀ ਤਰ੍ਹਾਂ ਸਾਫ਼ ਵੀ ਹੋ ਜਾਏਗਾ। ਤੁਸੀਂ ਵੇਖੋਗੇ ਜਿਵੇਂ ਜਿਵੇਂ ਆਪਾਂ ਪੱਖਾ ਸਾਫ਼ ਕਰ ਰਹੇ ਹਾਂ, ਚੰਗੀ ਤਰ੍ਹਾਂ ਸਾਫ਼ ਵੀ ਹੋ ਰਿਹਾ।
ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਉਹ ਵੀ ਬਹੁਤ ਆਸਾਨੀ ਦੇ ਨਾਲ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ। ਇਸ ਤਰ੍ਹਾਂ ਆਪਣੇ ਸਾਰੇ ਜਿਹੜੇ ਪੱਖੇ ਆ ਉਹ ਉੱਪਰੋਂ ਸਾਫ਼ ਕਰ ਲਾਂਗੇ, ਫਿਰ ਆਪਾਂ ਉੱਪਰੋਂ ਕਰ ਲਾਂਗੇ। ਪਹਿਲਾਂ ਆਪਾਂ ਇੱਧਰੋਂ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਕਿਉਂਕਿ ਹੁਣ ਤਿਉਹਾਰਾਂ ਦਾ ਟਾਈਮ ਆ ਚੁੱਕਿਆ ਨੇੜੇ ਹੀ। ਜਿਵੇਂ ਕਿ ਤਿਉਹਾਰਾਂ ਦਾ ਟਾਈਮ ਆ ਚੁੱਕਿਆ, ਤਾਂ ਆਪਾਂ ਪੱਖਾ ਸਾਫ਼ ਕਰ ਲਾਂਗੇ। ਤੇ ਵੈਸੇ ਵੀ ਹੁਣ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ, ਤਾਂ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਸਕਦੇ ਹਾਂ। ਕਈ ਲੋਕ ਇਹਨਾਂ ਦੇ ਉੱਪਰ ਇੱਥੇ ਅਖਬਾਰ ਵਗੈਰਾ ਵੀ ਲਗਾ ਦਿੰਦੇ ਨੇ। ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਬਿਨਾਂ ਕਿਸੇ ਸਹਾਇਤਾ ਦੇ ਬਹੁਤ ਹੀ ਆਸਾਨੀ ਦੇ ਨਾਲ ਪੱਖਿਆਂ ਨੂੰ ਸਾਫ਼ ਕਰ ਲਿਆ।
ਤੇ ਪਹਿਲਾਂ ਨਾਲੋਂ ਕਾਫੀ ਸਾਫ਼ ਵੀ ਹੋ ਚੁੱਕੇ ਨੇ।
ਪਹਿਲਾਂ ਨਾਲੋਂ ਕਾਫੀ ਸਾਫ਼ ਹੋ ਚੁੱਕੇ ਨੇ। ਬਾਕੀ ਉਚਾਈ ਤੇ ਹੋਣ ਕਰਕੇ ਆਪਾਂ ਸਾਫ਼ ਨਹੀਂ ਕਰ ਸਕਦੇ ਹੁੰਦੇ, ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹਾਂ। ਇਸ ਤਰ੍ਹਾਂ ਵੀ ਕਰ ਸਕਦੇ ਹਾਂ। ਉੱਪਰੋਂ ਵੀ ਸਾਰੀ ਮਿੱਟੀ ਵਗੈਰਾ, ਸਾਰੀ ਮਿੱਟੀ ਉਤਾਰ ਦਿਆਂਗੇ, ਡਸਟ ਵਗੈਰਾ। ਇਸ ਤਰ੍ਹਾਂ ਆਪਾਂ ਇਕੱਲੇ ਹੀ ਸਾਫ਼ ਕਰ ਸਕਦੇ ਹਾਂ, ਆਪਾਂ ਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਨਹੀਂ ਹੈਗੀ। ਵੈਸੇ ਇਹ ਲੋਹੇ ਦਾ ਕੰਮ ਹੈ ਤੇ ਬਿਜਲੀ ਦਾ ਧਿਆਨ ਖਾਸ ਕਰਕੇ ਰੱਖਿਓ। ਇਹ ਵਾਰ-ਵਾਰ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਤਿਉਹਾਰਾਂ ਦੇ ਵਿੱਚ ਕੋਈ ਹਾਦਸਾ ਨਾ ਹੋ ਸਕੇ। ਸਫਾਈ ਵੀ ਕਰੋ, ਉਹ ਵੀ ਸਾਵਧਾਨੀ ਦੇ ਨਾਲ। ਪੱਖੇ ਨੂੰ ਇਸ ਤਰ੍ਹਾਂ ਸਾਫ਼ ਕਰ ਲਾਂਗੇ। ਜਿੰਨੀ ਵੀ ਮਿੱਟੀ ਹੋਊਗੀ ਉਹ ਸਾਰੀ ਉਤਰ ਜੂਗੀ। ਕਿੰਨਾ ਕੁ ਲੈਣਾ? ਥੋੜਾ ਜਿਹਾ ਸਰਫ ਪਾ ਲਾਂਗੇ।
ਪਾਣੀ 'ਚ ਸਰਫ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹਿਲਾ ਲਿਆ, ਹੁਣ ਇਸ 'ਚ ਬੇਕਿੰਗ ਪਾਊਡਰ ਪਾਵਾਂਗੇ ਆਪਾਂ ਥੋੜਾ ਜਿਹਾ, ਛੋਟਾ ਇੱਕ ਚਮਚ ਦੇ ਕਰੀਬ, ਤਾਂ ਕਿ ਇਹ ਚੰਗੀ ਤਰ੍ਹਾਂ ਪੱਖੇ ਜਿਹੜੇ ਸਾਫ਼ ਹੋ ਸਕਣ। ਹੁਣ ਇਹਦੇ ਵਿੱਚ ਆਪਾਂ ਇਹਨੂੰ ਗਿੱਲਾ ਕਰ ਲਾਂਗੇ। ਗਿੱਲਾ ਆਪਾਂ ਇਹਨੂੰ ਉਤਾਰ ਕੇ ਵੀ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਮਿੱਟੀ ਉਤਰੀ ਹੈ।
ਗਿੱਲਾ ਕਰਕੇ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ ਤਾਂ ਕਿ ਕਰੰਟ ਦਾ ਕੋਈ ਡਰ ਨਾ ਰਹੇ।
ਗਿੱਲਾ ਕਰ ਲਾਂਗੇ।
ਇਸ ਤਰ੍ਹਾਂ ਸਾਫ਼ ਕਰਦੇ ਰਵਾਂਗੇ ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ। ਜਿਹੜੀ ਕੋਈ ਮਿੱਟੀ ਰਹਿ ਗਈ ਸੀ, ਉਹ ਇਸ ਗਿੱਲੇ ਕੱਪੜੇ ਨਾਲ ਉਤਰ ਜਾਏਗੀ।
ਵਧੀਆ ਸਾਫ਼ ਹੋਈ ਜਾਂਦੇ। ਬਿਨਾਂ ਕੁਰਸੀ ਤੋਂ, ਬਿਨਾਂ ਮੇਜ਼ ਤੋਂ ਆਪਾਂ ਇਹ ਸੌਖੇ ਜਿਹੇ ਤਰੀਕੇ ਨਾਲ ਵਧੀਆ ਸਾਫ਼ ਕਰ ਸਕਦੇ ਹਾਂ ਪੱਖੇ। ਇੱਥੇ ਆਪਾਂ ਇਕੱਲੇ ਵੀਡੀਓ ਬਣਾ ਰਹੇ ਹਾਂ, ਇਸ ਦੇ ਲਈ ਥੋੜ੍ਹੀ ਜਿਹੀ ਵੀਡੀਓ ਹਿੱਲ ਰਹੀ ਹੈ, ਕੈਮਰਾ ਹਿੱਲ ਰਿਹਾ।
ਇਸ ਤਰ੍ਹਾਂ ਆਪਾਂ ਪੱਖੇ ਦੀਆਂ ਦੋਨਾਂ ਸਾਈਡਾਂ ਨੂੰ ਸਾਫ਼ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਸਾਰੇ ਪੱਖੇ ਨੂੰ ਸਾਫ਼ ਕਰ ਲਿਆ ਹੈ।
ਜੇਕਰ ਆਪਾਂ ਨੂੰ ਲੱਗੇ ਕਿ ਪੱਖਾ ਗਿੱਲਾ ਹੈ ਤਾਂ ਆਪਾਂ ਸੁੱਕੇ ਕੱਪੜੇ ਨਾਲ ਇਸ ਨੂੰ ਸਾਫ਼ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਓਰੀਓ ਬਿਸਕੁਟਾਂ ਦਾ ਕੇਕ ਬਣਾਵਾਂਗੇ ਜੀ। ਉਸ ਦੇ ਲਈ ਆਪਾਂ 10-10 ਰੁਪਏ ਵਾਲੇ 4 ਪੈਕਟ ਓਰੀਓ ਬਿਸਕੁਟ ਲਵਾਂਗੇ ਜੀ ਤੇ ਉਹਨਾਂ ਦੀ ਕਰੀਮ ਨੂੰ ਆਪਾਂ ਬਿਸਕੁਟਾਂ ਨਾਲੋਂ ਵੱਖ ਕਰ ਲਵਾਂਗੇ ਜੀ। ਸਾਰੀ ਕਰੀਮ ਨੂੰ ਆਪਾਂ ਬਿਸਕੁਟਾਂ ਨਾਲੋਂ ਵੱਖ ਕਰ ਲਵਾਂਗੇ ਜੀ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਬਿਸਕੁਟਾਂ ਨੂੰ ਪੀਸ ਲਵਾਂਗੇ ਜੀ। ਤੇ ਹੁਣ ਆਪਣੇ ਬਿਸਕੁਟ ਪਿਸ ਕੇ ਤਿਆਰ ਹੋ ਚੁੱਕੇ ਨੇ। ਇਸ ਨੂੰ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ।
ਤੇ ਆਪਾਂ ਇਸ ਦੇ ਵਿੱਚ 2 ਚਮਚ ਪੀਸੀ ਹੋਈ ਖੰਡ ਪਾਈ ਸੀ ਜੀ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ ਖੰਡ। ਤੇ ਆਪਾਂ 1 ਕੱਪ ਦੁੱਧ ਲਵਾਂਗੇ ਜੀ ਤੇ ਇਸ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ, ਥੋੜ੍ਹਾ ਥੋੜ੍ਹਾ ਦੁੱਧ ਪਾ ਕੇ। ਇਕੱਠਾ ਦੁੱਧ ਨਹੀਂ ਪਾਵਾਂਗੇ ਆਪਾਂ, ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਤੇ ਇਸ ਤੋਂ ਪਹਿਲਾਂ ਵੀ ਅਸੀਂ ਕਈ ਵੀਡੀਓਜ਼ ਬਣਾਈਆਂ ਨੇ ਜੀ, ਜੇ ਤੁਸੀਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਵੀ ਅਸੀਂ ਸੂਜੀ ਦਾ ਕੇਕ ਤੇ ਹੋਰ ਕਈ ਵੀਡੀਓਜ਼ ਬਣਾਈਆਂ ਨੇ ਜੀ। ਨਾਲ ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ ਜੀ। ਤੇ ਆਪਾਂ ਇੱਥੇ 7 ਤੋਂ 8 ਬ੍ਰੈਡ ਲਏ ਸੀ ਜੀ, ਤੇ ਇਹਨਾਂ ਦੇ ਬਰਾਊਨ ਪਾਰਟ ਨੂੰ ਆਪਾਂ ਅਲੱਗ ਕਰ ਲਵਾਂਗੇ ਤੇ ਇਹਨਾਂ ਦਾ ਆਪਾਂ ਬ੍ਰੈਡ ਕ੍ਰਮਸ ਬਣਾਵਾਂਗੇ। ਬ੍ਰੈਡ ਦੇ ਉੱਪਰ ਖੰਡ ਦਾ ਘੋਲ ਲਾਵਾਂਗੇ ਜੀ। ਤੇ ਇਸ ਤੋਂ ਬਾਅਦ ਆਪਾਂ ਜੋ ਬੈਟਰ ਬਣਾਇਆ ਸੀ ਉਹ ਲਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਪਹਿਲੀ ਲੇਅਰ ਤੇ ਦੂਸਰੀ ਲੇਅਰ ਇਸ ਤਰੀਕੇ ਦੇ ਨਾਲ ਲਾਉਂਦੇ ਜਾਵਾਂਗੇ ਚੰਗੀ ਤਰ੍ਹਾਂ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਸਾਈਡਾਂ ਤੋਂ ਕੋਟ ਕਰ ਦੇਵਾਂਗੇ। ਬਹੁਤ ਟੇਸਟੀ ਕੇਕ ਬਣਦਾ ਜੀ, ਤੁਸੀਂ ਬਣਾ ਕੇ ਦੇਖਿਓ। ਚੰਗੀ ਤਰ੍ਹਾਂ ਇਸ ਨੂੰ ਸਾਈਡਾਂ ਤੋਂ ਆਪਾਂ ਕੋਟ ਕਰ ਦੇਵਾਂਗੇ। ਤੇ ਇੱਥੇ ਜੀ ਜੋ ਆਪਣੇ ਕੋਲ ਬਿਸਕੁਟਾਂ ਤੋਂ ਕਰੀਮ ਬਚੀ ਸੀ ਜੀ, ਉਸ ਦਾ ਆਪਾਂ ਫੁੱਲ ਬਣਾਵਾਂਗੇ ਜੀ ਸਜਾਵਟ ਦੇ ਲਈ। ਵੈਸੇ ਤਾਂ ਆਪਾਂ ਇਸ ਨੂੰ ਘੋਲ ਕੇ ਵੀ ਯੂਜ਼ ਕਰ ਸਕਦੇ ਸੀ, ਪਰ ਆਪਾਂ ਇਸ ਤਰੀਕੇ ਦੇ ਨਾਲ ਇਸ ਦਾ ਫਲਾਵਰ ਬਣਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਪੱਤੀਆਂ ਬਣਾਵਾਂਗੇ ਇਸ ਦੀਆਂ। ਚਾਰੇ ਪਾਸੇ ਆਪਾਂ ਇਸ ਨੂੰ ਘੁਮਾ ਘੁਮਾ ਕੇ ਇਸ 'ਤੇ ਪੱਤੀਆਂ ਬਣਾ ਦੇਵਾਂਗੇ ਤੇ ਫੁੱਲ ਦੀ ਸ਼ੇਪ ਦੇ ਦਿਆਂਗੇ। ਇਸ ਤਰੀਕੇ ਦੇ ਨਾਲ ਬਹੁਤ ਸੋਹਣਾ ਫੁੱਲ ਬਣ ਕੇ ਤਿਆਰ ਹੋਊਗਾ। ਚਾਰੇ ਤਰਫ ਆਪਾਂ ਕਰੀਮ ਨੂੰ ਲਾ ਦੇਵਾਂਗੇ ਜੀ ਤੇ ਫੁੱਲ ਦੀ ਸ਼ੇਪ ਦੇ ਦੇਵਾਂਗੇ ਤੇ ਆਪਾਂ ਇਸ ਨੂੰ ਕੇਕ ਦੇ ਉੱਪਰ ਸਜਾ ਦੇਵਾਂਗੇ ਜੀ। ਤੇ ਜੋ ਆਪਣੇ ਕੋਲ ਕਰੀਮ ਬਚੀ ਸੀ ਜੀ, ਉਸ ਨੂੰ ਆਪਾਂ ਕੇਕ ਦੀਆਂ ਸਾਈਡਾਂ ਤੇ ਡੈਕੋਰੇਸ਼ਨ ਦੇ ਲਈ ਲਗਾ ਦਿੱਤਾ। ਤੇ ਆਪਣੇ ਕੋਲ ਰੰਗ ਬਿਰੰਗੀ ਸੌਂਫ ਸੀ ਜੀ, ਉਹ ਵੀ ਆਪਾਂ ਲਾ ਦਿੱਤੀ ਇਸ ਦੇ ਉੱਪਰ।